ਕੀ ਤੁਸੀਂ ਮਿਹਨਤ ਕਰ ਰਹੇ ਹੋ, ਸਭ ਕੁਝ ਸਹੀ ਕਰ ਰਹੇ ਹੋ, ਪਰ ਫਿਰ ਵੀ ਉਹ ਸਫਲਤਾ ਨਹੀਂ ਮਿਲ ਰਹੀ ਜੋ ਤੁਸੀਂ ਚਾਹੁੰਦੇ ਹੋ? ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਕੋਈ ਕੁਦਰਤੀ ਚੀਜ਼ ਤੁਹਾਨੂੰ ਰੋਕ ਰਹੀ ਹੈ? ਦੋਸਤੋ, ਅਕਸਰ ਸਾਨੂੰ ਸਫਲਤਾ ਬਾਰੇ ਕੁਝ ਅਜਿਹੇ ਝੂਠ ਦੱਸੇ ਜਾਂਦੇ ਹਨ ਜਿਨ੍ਹਾਂ ਨੂੰ ਅਸੀਂ ਸੱਚ ਮੰਨ ਲੈਂਦੇ ਹਾਂ ਅਤੇ ਇਹੀ ਝੂਠ ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਬਣ ਜਾਂਦੇ ਹਨ। ਅੱਜ ਅਸੀਂ ਉਹਨਾਂ 5 ਸਭ ਤੋਂ ਵੱਡੇ ਝੂਠਾਂ ਨੂੰ ਬੇਨਕਾਬ ਕਰਾਂਗੇ ਜੋ ਤੁਹਾਨੂੰ ਆਪਣੇ ਸੁਪਨਿਆਂ ਤੱਕ ਪਹੁੰਚਣ ਤੋਂ ਰੋਕ ਰਹੇ ਹਨ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ honest gill boy ਅਤੇ ਅੱਜ ਦੀ ਗੱਲ ਦਿਲੋਂ ਹੋਵੇਗੀ। ਅਸੀਂ ਸਫਲਤਾ ਦੀ ਕਹਾਣੀ ਨੂੰ ਇੱਕ ਨਵੇਂ ਨਜ਼ਰੀਏ ਨਾਲ ਦੇਖਾਂਗੇ। ਜੇਕਰ ਤੁਸੀਂ ਆਪਣੀ ਜ਼ਿੰਦਗੀ ਨੂੰ ਅਪਡੇਟ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਇਹਨਾਂ ਪੁਰਾਣੇ ਝੂਠਾਂ ਨੂੰ ਡਿਲੀਟ ਕਰਨਾ ਪਵੇਗਾ। ਝੂਠ ਨੰਬਰ 1, ਸਫਲਤਾ ਇੱਕ ਰਾਤ ਵਿੱਚ ਮਿਲਦੀ ਏ। ਸਭ ਤੋਂ ਵੱਡਾ ਝੂਠ, ਅਸੀਂ ਸੋਸ਼ਲ ਮੀਡੀਆ ਤੇ ਰਾਤੋਂ ਰਾਤ ਸਫਲਤਾ ਵਾਲੀਆਂ ਕਹਾਣੀਆਂ ਦੇਖਦੇ ਹਾਂ ਅਤੇ ਸੋਚਦੇ ਹਾਂ ਕਿ ਸਾਡੇ ਨਾਲ ਅਜਿਹਾ ਕਿਉਂ ਨਹੀਂ ਹੋ ਰਿਹਾ। ਸਫਲਤਾ ਇੱਕ ਲੰਮਾ ਸਫ਼ਰ ਹੈ, ਇਹ ਓਵਰਨਾਈਟ ਨਹੀਂ ਸਗੋਂ ਓਵਰ ਈਅਰ ਮਿਲਦੀ ਏ। ਜਿਵੇਂ ਇੱਕ ਕਿਸਾਨ ਫਸਲ ਉਗਾਉਣ ਲਈ ਦਿਨ ਰਾਤ ਮਿਹਨਤ ਕਰਦਾ ਏ, ਤੁਹਾਨੂੰ ਵੀ ਹਰ ਰੋਜ਼ ਛੋਟੇ-ਛੋਟੇ ਕੰਮ ਕਰਨੇ ਪੈਂਦੇ ਹਨ। ਯਾਦ ਰੱਖੋ, ਹਰ ਵੱਡਾ ਰੁੱਖ ਕਦੇ ਇੱਕ ਛੋਟਾ ਬੀਜ ਹੁੰਦਾ ਏ। ਝੂਠ ਨੰਬਰ 2, ਤੁਹਾਨੂੰ ਹਰ ਚੀਜ਼ ਵਿੱਚ ਐਕਸਪਰਟ ਹੋਣਾ ਚਾਹੀਦਾ ਏ। ਇਹ ਝੂਠ ਸਾਨੂੰ ਸ਼ੁਰੂ ਨਾ ਕਰਨ ਦਾ ਬਹਾਨਾ ਦਿੰਦਾ ਏ। ਅਸੀਂ ਕਹਿੰਦੇ ਹਾਂ, ਮੈਂ ਅਜੇ ਤਿਆਰ ਨਹੀਂ ਜਾਂ ਮੇਰੇ ਕੋਲ ਸਾਰੀ ਜਾਣਕਾਰੀ ਨਹੀਂ। ਕਿਸੇ ਵੀ ਕੰਮ ਵਿੱਚ ਮਾਹਰ ਬਣਨ ਦਾ ਇੱਕੋ ਇੱਕ ਤਰੀਕਾ ਏ, ਉਸ ਕੰਮ ਨੂੰ ਸ਼ੁਰੂ ਕਰਨਾ। ਤੁਸੀਂ ਪਹਿਲੀ ਕੋਸ਼ਿਸ਼ ਵਿੱਚ ਪਰਫੈਕਟ ਨਹੀਂ ਹੋ ਸਕਦੇ, ਪਰ ਤੁਸੀਂ ਹਰ ਵਾਰ ਬਿਹਤਰ ਹੋ ਸਕਦੇ ਹੋ। ਜਿਵੇਂ ਮੈਂ ਪਹਿਲੀ ਵੀਡੀਓ ਬਣਾਈ ਸੀ, ਉਹ ਪਰਫੈਕਟ ਨਹੀਂ ਸੀ, ਪਰ ਹਰ ਅਗਲੀ ਵੀਡੀਓ ਮੈਨੂੰ ਸਿਖਾਉਂਦੀ ਗਈ। ਝੂਠ ਨੰਬਰ 3, ਤੁਹਾਨੂੰ ਹਰ ਕਿਸੇ ਨੂੰ ਖੁਸ਼ ਰੱਖਣਾ ਪਵੇਗਾ। ਅਸੀਂ ਦੂਜਿਆਂ ਦੀਆਂ ਉਮੀਦਾਂ ਦਾ ਭਾਰ ਆਪਣੇ ਮੋਢਿਆਂ ਤੇ ਚੁੱਕ ਲੈਂਦੇ ਹਾਂ। ਅਸੀਂ ਡਰਦੇ ਹਾਂ ਕਿ ਲੋਕ ਕੀ ਕਹਿਣਗੇ ਜੇ ਅਸੀਂ ਸਫਲ ਹੋ ਗਏ। ਜੇਕਰ ਤੁਸੀਂ ਸਾਰੀ ਦੁਨੀਆ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਤੁਸੀਂ ਆਪਣੀ ਸਫਲਤਾ ਦੀ ਯਾਤਰਾ ਤੇ ਕਦੇ ਨਹੀਂ ਚੱਲ ਸਕੋਗੇ। ਜਦੋਂ ਤੁਸੀਂ ਆਪਣੀ ਰਾਹ ਤੇ ਚੱਲਦੇ ਹੋ, ਤਾਂ ਕੁਝ ਲੋਕ ਤੁਹਾਡੇ ਨਾਲ ਖੜੇ ਹੋਣਗੇ ਅਤੇ ਕੁਝ ਨਹੀਂ। ਤੁਹਾਡਾ ਫੋਕਸ ਉਹਨਾਂ ਲੋਕਾਂ ਤੇ ਹੋਣਾ ਚਾਹੀਦਾ ਹੈ ਜੋ ਤੁਹਾਨੂੰ ਸੱਚਮੁੱਚ ਸਮਝਦੇ ਹਨ ਅਤੇ ਤੁਹਾਡਾ ਸਮਰਥਨ ਕਰਦੇ ਹਨ। ਹੇਟਰ ਨੂੰ ਉਹਨਾਂ ਦਾ ਕੰਮ ਕਰਨ ਦਿਓ, ਤੁਸੀਂ ਆਪਣਾ ਕੰਮ ਕਰੋ। ਝੂਠ ਨੰਬਰ 4, ਅਸਫਲਤਾ ਇੱਕ ਬੁਰੀ ਚੀਜ਼ ਹੈ। ਪਿਛਲੀ ਸ਼ਾਰਟ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਮੁਸ਼ਕਲਾਂ ਜ਼ਰੂਰੀ ਹਨ, ਪਰ ਅਸੀਂ ਅਸਫਲਤਾ ਨੂੰ ਇੱਕ ਫਾਈਨਲ ਜੱਜਮੈਂਟ ਮੰਨ ਲੈਂਦੇ ਹਾਂ। ਅਸਫਲਤਾ ਸਫਲਤਾ ਦਾ ਇੱਕ ਹਿੱਸਾ ਹੈ, ਨਾ ਕਿ ਇਸ ਦਾ ਵਿਰੋਧੀ। ਸਫਲਤਾ ਵੱਲ ਵਧਣ ਵਾਲਾ ਹਰ ਕਦਮ ਇੱਕ ਕੋਸ਼ਿਸ਼ ਹੈ ਅਤੇ ਕਈ ਵਾਰ ਉਹ ਕੋਸ਼ਿਸ਼ ਗਲਤ ਸਾਬਤ ਹੁੰਦੀ ਹੈ। ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਮੋਬਾਈਲ ਨੂੰ ਅਪਡੇਟ ਕਰਦੇ ਸਮੇਂ ਕੋਈ ਬੱਗ ਆ ਜਾਵੇ, ਤਾਂ ਤੁਸੀਂ ਉਸ ਬੱਗ ਨੂੰ ਫਿਕਸ ਕਰਦੇ ਹੋ ਅਤੇ ਅੱਗੇ ਵਧਦੇ ਹੋ। ਅਸਫਲਤਾ ਤੁਹਾਨੂੰ ਸਿਖਾਉਂਦੀ ਹੈ ਕਿ ਕਿਵੇਂ ਅੱਗੇ ਵਧਣਾ ਹੈ।
ਝੂਠ ਨੰਬਰ 5, ਸਫਲਤਾ ਸਿਰਫ ਪੈਸਾ ਤੇ ਪ੍ਰਸਿੱਧੀ ਹੈ। ਇਹ ਉਹ ਚੀਜ਼ ਹੈ ਜੋ ਦੁਨੀਆ ਸਾਨੂੰ ਦਿਖਾਉਂਦੀ ਹੈ। ਵੱਡਾ ਘਰ, ਮਹਿੰਗੀ ਕਾਰ, ਕੀ ਸਫਲਤਾ ਹੈ? ਅਸਲ ਸਫਲਤਾ ਤੁਹਾਡੇ ਅੰਦਰ ਹੈ। ਇਹ ਇਸ ਗੱਲ ਵਿੱਚ ਹੈ ਕਿ ਤੁਸੀਂ ਰੋਜ਼ਾਨਾ ਕਿੰਨੇ ਖੁਸ਼ ਹੋ, ਤੁਸੀਂ ਆਪਣੇ ਪਰਿਵਾਰ ਨੂੰ ਕਿੰਨਾ ਸਮਾਂ ਦਿੰਦੇ ਹੋ ਅਤੇ ਤੁਸੀਂ ਦੂਜਿਆਂ ਦੀ ਕਿੰਨੀ ਮਦਦ ਕਰਦੇ ਹੋ। ਜੇਕਰ ਤੁਹਾਡਾ ਅੰਦਰੂਨੀ ਮਨ ਸ਼ਾਂਤ ਨਹੀਂ ਹੈ, ਤਾਂ ਬਾਹਰੀ ਦੌਲਤ ਕਿਸੇ ਕੰਮ ਦੀ ਨਹੀਂ। ਸਫਲਤਾ ਦਾ ਮਤਲਬ ਹੈ ਉਹ ਜ਼ਿੰਦਗੀ ਜੀਣਾ ਜੋ ਤੁਸੀਂ ਚੁਣੀ ਹੈ, ਨਾ ਕਿ ਉਹ ਜੋ ਦੁਨੀਆ ਤੁਹਾਡੇ ਤੇ ਥੋਪਦੀ ਏ। ਦੋਸਤੋ, ਯਾਦ ਰੱਖੋ, ਇਹ ਪੰਜ ਝੂਠ ਤੁਹਾਨੂੰ ਸਿਰਫ ਰੋਕਣ ਦੀ ਕੋਸ਼ਿਸ਼ ਕਰਨਗੇ। ਆਪਣੀ ਸੋਚ ਨੂੰ ਬਦਲੋ ਅਤੇ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਨੰਬਰ 1, ਸਫਲਤਾ ਹੌਲੀ-ਹੌਲੀ ਮਿਲਦੀ ਏ। ਨੰਬਰ 2, ਸ਼ੁਰੂ ਕਰੋ, ਮਾਹਰ ਬਣਨ ਦੀ ਉਡੀਕ ਨਾ ਕਰੋ। ਨੰਬਰ 3, ਸਾਰਿਆਂ ਨੂੰ ਖੁਸ਼ ਕਰਨ ਦੀ ਲੋੜ ਨਹੀਂ। ਨੰਬਰ 4, ਅਸਫਲਤਾ ਇੱਕ ਸਬਕ ਹੈ। ਨੰਬਰ 5, ਅਸਲ ਸਫਲਤਾ ਸ਼ਾਂਤੀ ਅਤੇ ਸੰਤੁਸ਼ਟੀ ਵਿੱਚ ਹੈ। ਕਮੈਂਟ ਬਾਕਸ ਵਿੱਚ ਦੱਸੋ ਕਿ ਇਹਨਾਂ ਪੰਜ ਝੂਠਾਂ ਵਿੱਚੋਂ ਕਿਹੜਾ ਝੂਠ ਤੁਹਾਨੂੰ ਸਭ ਤੋਂ ਵੱਧ ਪ੍ਰਭਾਵਿਤ ਕਰਦਾ ਹੈ। ਜੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।